ਮੁਖਸਰ ਦੀ ਆਖਰੀ ਜੰਗ ਮਹਾਰਾਜ ਜੀ ਨੇ ਲੜੀ 14 ਜੰਗਾਂ ਵਿੱਚੋਂ ਆਖਰੀ ਜੰਗ ਹੈ ਮੁਖਸਰ ਦੀ ਪਹਿਲੀ ਜੰਗ ਹੈ ਪੁਹਾੜੀ ਦੀ ਪਹਿਲੀ ਜੰਗ 22 ਸਾਲ ਦੀ ਉਮਰ 'ਚ ਲੜੀ ਤੇ ਇਹ ਜੰਗ 39-40 ਸਾਲ ਦੀ ਉਮਰ 'ਚ ਲੜੀ ਮਾਰੇ ਸੱਚੇ ਬਾਦਸ਼ਾਹ ਨੇ ਮੁਖਸਰ ਦੀ ਜੰਗ ਦੱਸਦੀ ਹੈ ਕਿ ਤੋਬਾ ਕੀ ਹੈ ਕੀ ਹੈ ਪਛਤਾਵਾ ਪਛਤਾਵਾ ਕੀ ਹੈ ਬਿਦਾਵਾ ਬਿਲਕੁਲ ਦਿੱਤਾ ਗਿਆ ਜਿਹੜੇ ਸੱਜਣ ਖੱਡਨ ਕਰਨੀ ਬਧਾਵਾ ਵੇਖੋ ਦੋ ਤਰੀਕੇ ਇੱਕ ਤਾਂ ਅਨੰਦਪੁਰ ਸਾਹਿਬ ਤੋਂ ਮੈਂ ਦੂਜਾ ਜਦੋਂ ਸਾਰੀ ਪੰਚਾਇਤ ਆਈ ਇਹ ਰਾਮਿਆਂ ਨੇ ਇਕੱਠੇ ਹੋਏ ਮਹਾਰਾਜ ਨੂੰ ਮਿਲੇ ਜਦੋਂ ਇਹਨਾਂ ਕਿਹਾ ਜੀ ਅਸੀਂ ਚੌਧਰੀ ਆਸੀਂ ਸਰਕਾਰ ਨਾਲ ਗੱਲਬਾਤ ਕਰਾ ਦੇਣੇ ਆ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੁਸੀਂ ਸਿੱਖ ਬਣ ਕੇ ਆਏ ਹੋ ਕਿ ਗੁਰੂ ਬਣ ਕੇ ਆਏ ਹੋ ਮੈਨੂੰ ਉਪਦੇਸ਼ ਦੇਣ ਆਏ ਹੋ ਹਜ਼ੂਰ ਨੇ ਪਰ ਉੱਥੇ ਰਤਨ ਸਿੰਘ ਭੰਗੂ ਨੇ ਕਿਹਾ ਕਿ ਗੁਰੂ ਅਰਜਨ ਦਰਿਆਏ ਨਹੀਂ ਬੋੜਿਆ ਕੀ ਗੁਰੂ ਤੇਗ ਬਹਾਦਰ ਸੀਸ ਨਹੀਂ ਤੋੜਿਆ ਕੀ ਸ਼ੀਰਖੋਰ ਨਹੀਂ ਕੋਹਾਏ ਅੱਜ ਤੁਸੀਂ ਚੌਧਰੀ ਆ ਗਏ ਤੁਹਾਡੀ ਲਾਹੌਰ ਚਲਦੀ ਹੈ ਸਰੰਦ ਚਲਦੀ ਹੈ ਉਸ ਦਿਨ ਕਿੱਥੇ ਗਏ ਸੀ ਜਦਨ ਤਤੀ ਤਵੀ ਤੇ ਗੁਰੂ ਅਰਜਨ ਦੇ ਬੈਠਾ ਉਸ ਦਿਨ ਕਿੱਥੇ ਸੀ ਜਦਨ ਪਿਤਾ ਦਾ ਸੀਸ ਉਤਰਿਆ ਉਸ ਦਿਨ ਕਿੱਥੇ ਸੀ ਜਦਨ ਸ਼ੀਰਖੋਰ ਦਰਤ ਜੇ ਦੁੱਧ ਦੇ ਦੰਦ ਹੋਣ ਜੇ ਬੱਚੇ ਨੀਆ ਚਣੇ ਤੁਸੀਂ ਸਿੱਖ ਬਣ ਕੇ ਗੁਰੂ ਕਹਿਣ ਲੱਗੇ ਇੰਨੀ ਸਖਤ ਸਿੱਖੀ ਨਹੀਂ ਨਿਵਦੀ ਗੁਰੂ ਨੇ ਕਿਹਾ ਨਹੀਂ ਨਿਬਧੀ ਤੇ ਲਿਖ ਜਾ ਉਹਨਾਂ ਫਿਰ ਲਿਖ ਦਿੱਤਾ ਯਾਦ ਰੱਖਿਓ ਰਾਮਿਆਣੇ ਦਾ ਜ਼ਿਕਰ ਕਰੇ ਲਿਖ ਦਿੱਤਾ ਕਿ ਤੂੰ ਗੁਰੂ ਨਹੀਂ ਅਸੀਂ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਸਿੱਖ ਨਹੀਂ ਮੈਂ ਬੇਨਤੀ ਕਰਨ ਲੱਗਾ ਪਛਤਾਵਾ ਰੱਬ ਮਿਹਰ ਕਰੇ ਬੰਦੇ ਦੇ ਮਰਨ ਤੋਂ ਪਹਿਲਾਂ ਪੈਦਾ ਹੋ ਜਾਏ ਫਿਰ ਪ੍ਰਾश्चਿਤ ਕਰੇ ਫਿਰ ਤੋਬਾ ਕਰੇ ਜਦੋਂ ਕੋਈ ਤੋਬਾ ਕਰਦਾ ਗੁਰੂ ਫਿਰ ਘੁੱਟ ਕੇ ਸੀਨੇ ਨਾਲ ਲਾ ਦਿੰਦਾ ਤੋਬਾ ਦਾ ਮਤਲਬ ਇਹ ਨਹੀਂ ਅੱਜ ਕਰ ਲਿਆ ਕੱਲ ਨੂੰ ਫਿਰ ਤੋਬਾ ਕਰਦੇ ਆਂ ਕਹਿੰਦਾ ਪਿਛਲੇ ਅਵਗਣ ਬਖਸ਼ ਲੈ ਪ੍ਰਭ ਅੱਗੇ ਮਾਰ ਹੁਣ ਸਮਤ ਬਖਸ਼ ਦੇ ਚੱਲ ਗਏ ਹਜ਼ੂਰ ਤੁਰ ਪਏ ਵਜ਼ੀਰ ਖਾਂ ਤੁਰਿਆ ਹੁੰਦਾ ਮਾ ਜੈਲ ਪਿਛਾਂ ਨੂੰ ਚਲੇ ਗਏ ਜਦੋਂ ਵੇਖਿਆ ਵੀ ਹਜ਼ੂਰ ਦੇ ਨਾਲ ਸਿੱਖ ਕਿੰਨੇ ਤੁਰ ਅੰਦਰ ਫਿਰ ਜਾ ਗਿਆ ਤੇ ਮੈਂ ਕਿਹਾ ਜਦੋਂ ਗੁਰੂ ਜੀ ਨੇ ਸਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਕੀਤਾ ਹੋਵੇਗਾ ਅੰਦਰ ਫਿਰ ਜਾਗਿਆ ਕਹਿਣ ਲੱਗੇ ਪਛਤਾਵਾ ਪੈਦਾ ਹੋ ਗਿਆ ਗਲਤੀ ਹੋਈ ਗੁਰਮਖੋ ਉਸ ਪਛਤਾਵੇ ਨੇ ਇੱਡੀ ਵੱਡੀ ਇਤਿਹਾਸ ਨੂੰ ਜਨਮ ਦੇ ਦਿੱਤਾ ਤੁਰਦੀ ਬੀਬੀ ਭਾਗੋ ਮਾਈ ਭਾਗੋ ਭਾਈ ਮਾਨ ਸਿੰਘ ਹਜ਼ੂਰ ਅੱਗੇ ਨੇ ਟਿੱਬੀ ਤੇ ਉੱਤੇ ਕੱਪੜੇ ਪਾ ਦਿੱਤਾ ਸਭ ਨੂੰ ਪਤਾ ਇਸਤਰੀ ਦਾ ਫਿਰ ਮਜੈਲ ਚੂਜੇ ਹੈ ਪਛਤਾਵਾ ਹੀ ਸੀ ਨਾ ਹੋ ਸਕਦਾ ਹੈ ਜੇ ਲਿਖਿਆ ਨਾ ਹੁੰਦਾ ਤੇ ਕਿਸ ਤਰੀਆ ਕੁਝ ਨਾ ਬਣਦੀ ਅੰਦਰੋਂ ਪਛਤਾਵਾ ਪੈਦਾ ਹੋ ਗਿਆ ਅੜ ਗਏ ਫਿਰ ਮੁਕਾਬਲਾ ਕੀਤਾ ਜੂਜੇ ਜਦੋਂ ਜੰਗ ਸਮਾਪਤ ਹੋਈ ਕੁਪੂਰੇ ਨੇ ਕਹਿ ਦਿੱਤਾ ਅੱਗੇ ਨਾ ਜਾਈ ਵਜ਼ੀਰ ਖਾਂ ਨੂੰ ਪਾਣੀ ਦੂਰ ਹੈ ਪਿੱਛੇ ਚਲਾ ਗਿਆ ਫਿਰ ਸੱਚੇ ਪਾਤਸ਼ਾਹ ਥੱਲੇ ਆਏ ਮੈਂ ਸਿਰਫ ਇੱਕ ਉਦਾਹਰਣ ਹਿਸਟਰੀ ਵਿੱਚੋਂ ਤਾਂ ਦੇ ਰਿਹਾ ਕਿ ਮਨਾ ਅੱਜ ਤੱਕ ਜਿੰਨੀਆਂ ਗਲਤੀਆਂ ਹੋਈਆਂ ਨੇ ਕਿੰਨਾ ਕੁ ਦਿਲ ਲਗਾ ਕੇ ਰੱਖੇਗਾ ਮੌਤ ਦਾ ਨਗਾਰਾ ਵੱਜਣ ਵਾਲਾ ਹੁਣ ਮੈਂ ਕੌਣ ਉਪਾਉ ਕਰਾਂ ਜੀਬਦਮਨ ਕੋ ਸੰਸਾ ਚੋਕੈ ਭਵਨ ਉਦਪਾਨ ਪਰੂ ਹੁਣ ਸਤਗੁਰੂ ਉਤਰਦੇ ਆ ਕਈ ਤੜਪ ਰਿਆ ਕੋਈ ਸ਼ਹੀਦ ਹੋ ਗਏ ਨੇ ਕੋਈ ਵੱਡੇ ਕੱਟੇ ਪਿਆ ਕਈਆਂ ਦੇ ਖੂਨ ਨਾਲ ਭਿੱਜੇ ਪਿਆ ਇੱਕ ਇੱਕ ਨੂੰ ਘੁੱਟ ਕੇ ਸੀਨੇ ਨਾਲ ਲਾਂਦੇ ਨੇ ਯਾਦ ਰੱਖਿਓ ਇਹ ਬਦਾਵੀਏ ਨੇ ਬਦਾਵੀਆਂ ਨੂੰ ਇੰਨੇ ਕੋ ਪਿਆਰ ਕਰਦਾ ਜਿਹੜਾ ਦਾਵਾ ਕਰਦਾ ਉਹਨੂੰ ਕਿੰਨੀ ਕੋ ਮੁਹੱਬਤ ਕਰਦਾ ਸੀਨੇ ਨਾਲ ਲਾਂਦੇ ਨੇ ਮੇਰਾ 5000 ਹਜ਼ਾਰੀ ਮੇਰਾ 10000 ਹਜ਼ਾਰੀ ਤੇਰੇ ਤੋਂ ਦੋਸ਼ ਕਹਾਰਾਮ ਕੀਤਾ ਤੂੰ ਹਿੰਦੁਸਤਾਨ ਦਾ ਬਾਦਸ਼ਾਹ ਤੂੰ ਕਾਬਲ ਦਾ ਰਾਜਾ ਸਾਰੇ ਦੇ ਗਏ ਅਖੀਰ ਤੇ ਹਜ਼ੂਰ ਹੁੰਦੇ ਆ ਇੱਕ ਪਿਆਹ ਹੈ ਜਿਹਦੇ ਚ ਸਵਾਸ ਚੱਲਦੇ ਨੇ ਪਰ ਨੀਂਬ बेहੋਸ਼ੀ ਹੈ ਖੂਨ ਨਾਲ ਭਿੱਜਾ ਹੈ ਹਜ਼ੂਰ ਨੂੰ ਝੋਲੀ ਚ ਲੈ ਲੈਂਦੇ ਆ ਮੈਂ ਕਹਿੰਦਾ ਮਣਾ ਇੱਕ ਵਾਰੀ ਪਛਤਾਵਾ ਕਰਕੇ ਤਾਂ ਦੇਖ ਪ੍ਰਸਤਿਤ ਕਰ ਤੋਬਾ ਕਰ ਤੇ ਨਾਲ ਇਹ ਨਾ ਕਹੀ ਵੀ ਅੱਜ ਤੋਂ ਬਾਅਦ ਇਹ ਤਾਂ ਕਹਿਣਾ ਨਹੀਂ ਕਰਾਂਗਾ ਇਹ ਕਹਿਣਾ ਕਿਰਪਾ ਕਰਕੇ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਘਰ ਆਤ ਤੂੰ ਵਿਚਾਲੀ ਹਜ਼ੂਰ ਪਹੁੰਚਦੇ ਆ ਉਹਨੂੰ ਝੋਲੀ 'ਚ ਲੈਂਦੇ ਆ ਭਾਈ ਮਾਹ ਸਿੰਘ ਜੀ ਨੂੰ ਮੁਖ ਰਮਾਲ ਨਾਲ ਧੁੰਦੇ ਆ ਲਬ ਖੋਲਦੇ ਆ ਹਜ਼ੂਰ ਮੁਖ 'ਚ ਪਾਣੀ ਝੁੰਦੇ ਆ ਨੇਤਰ ਖੋਲਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਤਾ ਆ ਹੱਥ ਕੰਬਦੇ ਹੋਏ ਜੁੜ ਗਏ ਹਜ਼ੂਰ ਕਹਿੰਦੇ ਨੇ ਪੁੱਤਰ ਬੇਟਾ ਜੋ ਮੰਗੇਗਾ ਤੇਰੀ ਝੋਲੀ ਚ ਪਾੰਗਾ ਜੋ ਮੰਗੇਗਾ ਬਸ ਕੰਬਦੇ ਹੋਏ ਬੁੱਲ ਕਹਿੰਦਿਆ ਜਿਹੜੀ ਟੁੱਟੀ ਸੀ ਉਹਨੂੰ ਗੰਢ ਲੱਗੋ ਇਹ ਕੀ ਚੀਜ਼ ਹੈ ਪਛਤਾਵਾ ਹੈ ਤੁਰ ਅੰਦਰੋਂ ਨਿਕਲੇ ਤੋਹਾ ਹੋ ਰਹੀਏ ਪਰ ਯਾਦ ਰੱਖਿਓ ਤੇ ਸਿੱਖ ਕੰਨ ਨੂੰ ਹੱਥ ਲਾ ਕੇ ਤੋਹਾ ਨਹੀਂ ਕਰ ਰਿਹਾ ਆਪਣਾ ਸਰੀਰ ਫੱਟੜ ਕਰਕੇ ਮੌਤ ਸਾਹਮਣੇ ਦੇ ਦਿੱਤੀਏ ਇਹੋ ਜਿਹਾ ਤੋਬਾ ਕਦੀ ਨਹੀਂ ਕਿਸੇ ਇਤਿਹਾਸ ਵਿੱਚ ਕੀਤਾ ਬਖਸ਼ ਦਿਓ ਟੁੱਟੀ ਗੰਢ ਲੋ ਹਜ਼ੂਰ ਕਿੰਨਾਂ ਕੁਝ ਹੋਰ ਮੰਗ ਕਿੰਨਾਂ ਨਹੀਂ ਭਰਾਵਾਂ ਨੂੰ ਬਖਸ਼ ਦਿਓ ਮਾਝ ਨੂੰ ਬਖਸ਼ ਦਿਓ ਹਜ਼ੂਰ ਮੈਂ ਕਹਿੰਦਾ ਚਮਕੌਰ ਸਾਹਿਬ ਦਾ ਪੂਰਾ ਜ਼ਫਰਨਾਮਾ ਮੈਂ ਆਪਜੀ ਸੰਗਤ ਨੂੰ ਜ਼ਰੂਰ ਬੇਨਤੀ ਕਰਾਂਗਾ ਮੈਂ ਯਤਨ ਕਰ ਰਿਹਾ ਕਿ ਜ਼ਫਰਨਾਮਾ ਗੁਟਕੇ ਦੇ ਰੂਪ ਵਿੱਚ ਸੰਗਤ ਤੱਕ ਪਹੁੰਚੇ ਇੱਕ ਤਾਂ ਪਰਸ਼ੀਨ ਪੂਰੀ ਜਿੱਥੇ ਜ਼ਬਰ ਜ਼ੇਰ ਪੇਸ਼ ਲੱਗਾ ਉਹ ਇਹ ਗੁਰਮੁਖੀ ਫਿਰ ਕਿਤੇ ਅਰਦਾਸ ਕਰਿਓ ਦਾਤਾ ਮੇਰ ਕਰੇ ਨਿਠ ਕੇ ਜ਼ਫਰ ਨਾਮੀ ਦੀ ਕਥਾ ਹੋ ਸਕੇ ਜ਼ਫਰਨਾਮਾ ਕੇਵਲ ਰਾਜਨੀਤਿਕ ਦਸਤਾਵੇਜ਼ ਨਹੀਂ ਉਹ ਸਦੀਆਂ ਲੰਘਣ ਤੋਂ ਬਾਅਦ ਵੀ ਆਪਣੇ ਰੂਹਾਨੀ ਅਰਥ ਕਾਇਮ ਕਰਕੇ ਬੈਠਾ ਕਿਤੇ ਸਤਿਗੁਰੂ ਅਥਰੂ ਨਹੀਂ ਛੱਡਦੇ ਤੁਸੀਂ ਦੱਸੋ ਪਿਤਾ ਦੇ ਸੀਸ ਨੂੰ ਦੇਖ ਕੇ ਅਥਰੂ ਛੱਡਿਆ ਇੱਕੋ ਗਲ ਕੇ ਰੰਗਰੇਟਾ ਗੁਰੂ ਕਾ ਬੇਟਾ ਪੁੱਤਰ ਸਾਹਮਣੇ ਸ਼ਹੀਦ ਹੋਏ ਅੱਖਾਂ ਸਾਹਮਣੇ ਸ਼ਰੀਰ ਟੁਕੜੇ ਟੁਕੜੇ ਹੋਏ ਮਾਰੈ ਨੇ ਬਿਲਕੁਲ ਅਥਰੂ ਇਤਿਹਾਜ਼ ਜ਼ਬਰ ਰਾਮੇ ਚ ਲਿਖਿਆ ਤੋਰਾ ਘਰ ਨਜ਼ਰ ਹਸਤ ਲਸ਼ਕਰ ਵਜ਼ਰ ਕੇ ਮਾਰਾਨ ਨਿਗਾ ਹਸਤ ਜਜ਼ਦਾ ਸ਼ੁਕਰ ਤੇਰੀ ਨਜ਼ਰ ਆਪਣੇ ਲਸ਼ਕਰ ਤੇ ਜ਼ਰ ਤੇ ਹੈ ਮੇਰੀ ਨਜ਼ਰ ਪੁੱਤਰਾਂ ਦੀ লাশ ਕੋਲੋਂ ਵੀ ਲੰਘ ਕੇ ਰੱਬ ਦੇ ਸ਼ੁਕਰ ਦੇ ਹੈ ਇੱਕ ਵਾਰੀ ਅਥਰੂ ਡਿੱਗਿਆ ਵਸ ਮੁਕਤ ਸਤਿਗੁਰੂ ਇਹ ਕਮਜ਼ੋਰੀ ਨਾ ਸਮਝਿਓ ਇਹ ਸਿੱਖ ਦੇ ਪਛਤਾਵਾ ਹੈ ਪ੍ਰਾਛਿਤ ਹੈ ਕਿਤੇ ਨਹੀਂ ਰੋਏ ਸਤਿਗੁਰੂ ਸੱਚੀ ਜੇ ਇਹ ਹਕੀਕਤ ਹੈ ਕਿ ਗੁਰੂ ਗੋਬਿੰਦ ਸਿੰਘ ਭਾਈ ਮਾਹ ਸਿੰਘ ਦਾ ਸੀਸ ਗੋਦੀ ਚ ਲੈ ਕੇ ਜਦੋਂ ਕਹਿੰਦਾ ਸਤਿਗੁਰੂ ਟੁੱਟੀ ਗੰਢ ਲੈ ਬਖਸ਼ ਦੇ ਹਜ਼ੂਰ ਦੇ ਨੇਤਰਾ ਚੋਂ ਪ੍ਰੇਮ ਦੇ ਆਸੂ ਜਦੋਂ ਦੇ ਚਿਹਰੇ ਤੇ ਡਿੱਗੇ ਹੋਣਗੇ ਕੀ ਬਣਿਆ ਹੋਣਾ ਉਹਦੇ ਸਰੀਰ ਦਾ ਅਜ ਤਾਂ ਸਿਰਫ ਕਥੀ ਕਰ ਦਿੱਤੀ ਉਹ ਉਹ ਅਥਰੂ ਤਤ ਸੀ ਗੁਰੂ ਗੋਬਿੰਦ ਸਿੰਘ ਦਾ ਜਦੋਂ ਡਿੱਗੇ ਹੋਣਗੇ ਭਾਈ ਸਾਹਿਬ ਭਾਈ ਮਾਹ ਸਿੰਘ ਦਾ ਸਰੀਰ ਚਰਨਾਟਿਛੀ ਦਿਖੋਵੇਗੀ ਹਜ਼ੂਰ ਨੇ ਕਿਹਾ ਤੂੰ ਆਪਣੇ ਲਈ ਕੁਝ ਮੰਗ ਕੇਂਦਾ ਨਹੀਂ ਸਿੱਖੀ ਵਾਸਤੇ ਬਖਸ਼ ਦਿਓ ਇੱਕ ਸਾਡੀ ਗੁਰਮੁਖ ਕਹਿੰਦੇ ਹੁੰਦੇ ਸਨ ਹੱਸ ਕੇ ਕਹਿਣ ਲੱਗੇ ਟੁੱਟੀ ਤਾਂ ਹੈ ਹੀ ਨਹੀਂ ਸੀ ਨੇ ਸਤਿਗੁਰੂ ਕਾਗਜ਼ ਤੇ ਲਿਖਿਆ ਕਹਿਣ ਲੱਗੇ ਟੁੱਟਦੀ ਤਾਂ ਹੈ ਜੇ ਦੋਹਾਂ ਪਾਸਿਆਂ ਤੋਂ ਸਾਈਨ ਕੀਤੇ ਜਾਣ ਆ ਆਪਾਂ ਦਸਤਖਤ ਕਰੀਏ ਕਹਿੰਦੇ ਤੁਸੀਂ ਲਿਖ ਕੇ ਦੇ ਗਏ ਸਾਥੀ ਤੇਰੇ ਲਿਖ ਕੇ ਦੇ ਗਏ ਪਰ ਮੈਂ ਥੋੜਾ ਦਸਤਖਤ ਕੀਤੇ ਨੇ ਤੁਸੀਂ ਮੇਰੇ ਨਹੀਂ ਤੁਸੀਂ ਕਿਹਾ ਵੀ ਤੂੰ ਗੁਰੂ ਨਹੀਂ ਅਸੀਂ ਸਿੱਖ ਨਹੀਂ ਮੈਂ ਨਹੀਂ ਕਿਹਾ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਗੁਰੂ ਨਹੀਂ ਮੈਂ ਉਦੋਂ ਵੀ ਸੀ ਕਿ ਤੁਸੀਂ ਵਾਪਸ ਜ਼ਰੂਰ ਆਵੋਗੇ ਇਹਨੇ ਦੇ ਨਾਲ ਭਾਈ ਮਾਨ ਸਿੰਘ ਦਾ ਠੰਡਾ ਸਾਹ ਗੁਰੂ ਗੋਬਿੰਦ ਸਿੰਘ ਦੀ ਚੋਲੀ ਚ ਨਿਕਲਿਆ ਹੈ ਇਹ ਹੈ ਇੱਕ ਤੋਬਾ ਪ੍ਰਸਤ ਗੁਰੂ ਕੇ